ਸ਼੍ਰੀ ਅਕਾਲ ਦੋਸਤੋ, ਸਤਿ ਸ਼੍ਰੀ ਅਕਾਲ।
ਅੱਛਾ।
ਤੇ ਆਪਾਂ ਪਹੁੰਚੇ ਮਾਨ ਡੇਅਰੀ ਫਾਰਮ ਤੇ ਤੇ ਭੈਣ ਮਨਦੀਪ ਕੌਰ ਨਾਲ ਗੱਲਬਾਤ ਕਰਦੇ ਹਾਂ। ਜਿਵੇਂ ਦੋਸਤਾਂ ਦੇ ਕਮੈਂਟ ਆ ਰਹੇ ਸੀ ਵੀ ਡੇਅਰੀ ਫਾਰਮ ਭੈਣ ਨੂੰ ਦੇਖ ਕੇ ਕਈ ਭੈਣਾਂ ਚਾਹੁੰਦੇ ਨੇ ਵੀ ਅਸੀਂ ਡੇਅਰੀ ਫਾਰਮ ਦਾ ਧੰਦਾ ਸਟਾਰਟ ਕੀਤੀ ਕਰੀਏ, ਤਾਂ ਕਿਸੇ ਕੋਲੇ ਫਾਈਨੈਂਸ਼ੀਅਲ ਪ੍ਰੋਬਲਮ ਹੁੰਦੀ ਆ, ਤੇ ਜਿਵੇਂ ਤੁਹਾਨੂੰ ਪਤਾ ਹੀ ਆ ਵੀ ਪਸ਼ੂ ਪਾਲਣ ਵਿਭਾਗ ਵੱਲੋਂ ਤੇ ਇਹ 'ਤੇ ਲੋਨ ਦੀ ਸੁਵਿਧਾ ਹੁੰਦੀ ਆ, ਤੇ ਉਸ ਰਿਲੇਟਡ ਭੈਣ ਨਾਲ ਗੱਲਬਾਤ ਕਰਦੇ ਹਾਂ। ਭੈਣ, ਸਵਾਗਤ ਹੈ ਵੀਡੀਓ ਦੇ ਵਿੱਚ। ਤੇ ਭੈਣੇ, ਆਪਾਂ ਜਿਵੇਂ ਤੁਸੀਂ ਟ੍ਰੇਨਿੰਗ ਲਾਈ ਹੋਈ ਹੈ ਨਾ, ਤੇ ਪਸ਼ੂਆਂ ਤੇ ਲੋਨ ਵਗੈਰਾ ਮਿਲਦਾ, ਉਹਦੀ ਡਿਟੇਲ 'ਚ ਜਾਣਕਾਰੀ ਦਿਓ ਵੀ ਕੀ ਸਿਸਟਮ ਹੁੰਦਾ ਉਹਦਾ, ਤੁਸੀਂ ਕਿਵੇਂ ਸ਼ੁਰੂ ਕੀਤਾ ਸੀ?
ਹਾਂ ਵੀਰੇ। ਹਾਂ, ਠੀਕ ਹੈ ਵੀਰੇ। ਦੇਖੋ ਹਨਾ, ਪਹਿਲਾਂ ਆਪਾਂ ਨੂੰ ਵੀ ਜਦੋਂ ਆਪਾਂ ਕਈ ਦੇਖੇ ਨੇ ਵੀਡੀਓ, ਉਸ 'ਚ ਐਂ ਆਉਂਦਾ ਹੈਗਾ ਵੀ ਸਾਨੂੰ ਲੋਨ ਨਹੀਂ ਮਿਲ ਰਿਹਾ, ਸਾਡੇ ਨਾਮ ਜ਼ਮੀਨ ਨਹੀਂ ਹੈਗੀ, ਵੀ ਹੈਗੀ ਆ ਤਾਂ ਵੀ ਨਹੀਂ ਦਿੰਦੇ।
ਹੂੰ।
ਵੇਖੋ, ਮੇਰੇ ਨਾਮ ਨਾ ਤਾਂ ਜ਼ਮੀਨ ਹੈਗੀ ਤੇ ਨਾ ਕੋਈ ਘਰ-ਬਾਰ ਹੈ। ਦੇਖੋ, ਮੈਨੂੰ ਵਧੀਆ ਲੋਨ ਮੈਂ ਲੈਤਾ ਹੈਗਾ। ਪਹਿਲਾਂ ਵੀਰੇ ਆਪਾਂ ਨੂੰ ਟ੍ਰੇਨਿੰਗ ਲੈਣੀ ਪੈਂਦੀ ਹੈ, ਟ੍ਰੇਨਿੰਗ ਜ਼ਰੂਰੀ ਹੈਗੀ। ਉਹ ਜ਼ਿਲ੍ਹਾ ਡੇਅਰੀ ਵਿਕਾਸ ਵਿੱਚ ਬੋਰਡ ਵਿੱਚ ਹੋ ਜਾਂਦੀ ਹੈਗੀ ਟ੍ਰੇਨਿੰਗ।
ਠੀਕ ਹੈ ਜੀ।
ਕਈ ਵਾਰ ਅਗਲਾ ਕਰ ਲੈਂਦਾ ਇਹਦੇ ਵਿੱਚ ਮੰਨ ਕੇ।
ਹੂੰ। ਕੇ ਵੀ ਕੇ ਕੇ ਵੀ ਕੇ ਦੇ ਕਿੰਨੇ ਦੀ ਕਿੰਨੇ ਚਿਰ ਦੀ ਹੁੰਦੀ ਕੇ ਵੀ ਕੇ ਵਾਲੀ ਟ੍ਰੇਨਿੰਗ?
ਹਾਂ, ਕੇ ਵੀ ਸੀ ਤੇ ਉਹਦੇ 'ਚ ਉਹ ਵੀ ਪੰਦਰਾਂ ਦਿਨਾਂ ਦੀ ਹੁੰਦੀ ਆ ਉੱਥੇ ਵੀ।
ਅੱਛਾ, ਤੇ ਡੈਰੀ ਪਾਲਣ ਵਾਲੀ ਵੀ ਪੰਦਰਾਂ ਦੀ।
ਹਾਂ, ਇਹ ਵੀ ਪੰਦਰਾਂ ਦੀ ਵੀ ਹੈ, ਇਹ 'ਚ ਮਹੀਨੇ ਦੀ ਵੀ ਵੀਰੇ, ਉਹ ਅਗਲੇ ਦੀ ਮਰਜ਼ੀ ਹੈਗੀ। ਦੇਖੋ, ਮਹੀਨੇ ਦੀ ਲੈਣੀ ਆ, ਉਹ 'ਚ ਆਪਾਂ ਨੂੰ ਜ਼ਿਆਦਾ ਵਧੀਆ ਜਾਣਕਾਰੀ ਮਿਲ ਜਾਂਦੀ, ਏ ਆਈ ਵੀ ਹੋ ਜਾਂਦੀ ਹੈ।
ਹਾਂ, ਵੀ ਮੰਨ ਲਓ ਇਹਦਾ ਪਸ਼ੂਆਂ ਬਾਰੇ ਹੀ ਰਖਾਇਆ ਜਾਂਦਾ ਹਨਾ ਕਰੈਕਟਰ ਕੰਮ।
ਹਾਂ ਹਾਂ, ਏ ਆਈ ਕਰਨੀ ਉਹ 'ਚ ਹੁਣ ਜ਼ਿਆਦਾ ਉਹ ਹੋ ਗਈ, ਪਹਿਲਾਂ ਤਾਂ ਮੈਨੂੰ ਪਤਾ ਨਹੀਂ ਸੀਗਾ। ਇਹ 'ਚ ਆਪਾਂ ਲੈਤੀ ਹੈ ਪੰਦਰਾਂ ਦਿਨਾਂ ਦੀ ਤੇ ਉਹਦੇ ਨਾਲ ਦੀ ਨਾਲ ਹਫ਼ਤੇ 'ਚ ਆਪਣਾ ਸਰਟੀਫਿਕੇਟ ਬਣ ਜਾਂਦਾ ਹੈਗਾ ਉੱਥੋਂ।
ਹੂੰ।
ਜੇ ਤਾਂ ਵੀ ਆਪਾਂ ਠਹਿਰ ਕੇ ਲੋਨ ਕਰਵਾਉਣਾ ਤਾਂ ਆਪਦਾ ਸਰਟੀਫਿਕੇਟ ਫੜ ਲਿਆ, ਉਹ ਨਹੀਂ ਉੱਥੇ ਫਾਈਲ ਤਿਆਰ ਉਹਦੀ ਕਰ ਦਿੰਦੇ ਨੇ। ਉਹ ਹਜ਼ਾਰ ਕੁ ਰੁਪਈਆ ਫੀਸ ਦਾ ਲੈਂਦੇ ਨੇ, ਨਾਲ ਪੈਨ ਕਾਰਡ, ਆਧਾਰ ਕਾਰਡ, ਦੋ ਫੋਟੋਆਂ ਲੱਗਦੀਆਂ ਨੇਗੀਆਂ, ਸਾਰਾ ਕੁਝ ਉਹ ਦੱਸ ਦਿੰਦੇ ਨੇ ਬਾਕੀ।
ਹੂੰ ਹੂੰ।
ਤੇ ਕਿਹੜੀ ਬੈਂਕ 'ਚ ਕਰਵਾਉਣਾ ਹੈਗਾ ਆਪਾਂ, ਉਹ ਅਗਲੇ ਨੂੰ ਦੱਸੋ, ਉਹਦੇ 'ਚ ਹੀ ਫਾਈਲ ਆਉਂਦੀ ਹੈ। ਉਹ ਸੋਚ ਕੇ ਪਹਿਲਾਂ ਰੱਖੋ ਵੀ ਆਪਾਂ ਕਿਹੜੀ ਬੈਂਕ 'ਚ ਆਪਾਂ, ਕਿਉਂ ਆਪਦੇ ਪਹਿਲਾਂ ਮੈਨੇਜਰ ਨਾਲ ਗੱਲ ਕਰਕੇ ਰੱਖੋ, ਉੱਥੇ ਫਿਰ ਆ ਜਾਂਦੀ ਹੈਗੀ ਉਹ ਫਾਈਲ।
ਠੀਕ ਹੈ, ਵੀ ਮੰਨ ਲਓ ਉਹ ਉਹ ਬੈਂਕ ਨੂੰ ਫਾਈਲ ਭੇਜ ਦਿੰਦੇ ਆ ਤਿਆਰ ਕਰਕੇ।
ਹਾਂ, ਉਹਦੇ 'ਚ ਆ ਜਾਂਦੀ ਹੈ ਤੇ ਉਦੋਂ ਬਾਅਦ ਤੇ ਉਹ ਫਿਰ ਆਪਣੇ ਕੋਲ ਮੈਨੇਜਰ ਆਉਂਦਾ ਹੈਗਾ ਆਪਣਾ, ਦੇਖ ਕੇ ਆਉਂਦਾ ਵੀ ਕਿੰਨੇ ਪਸ਼ੂ ਇਹਨਾਂ ਕੋਲ ਪਹਿਲਾਂ ਹੈਗੇ ਨੇਗੇ ਤੇ ਵੀ ਕਿਵੇਂ ਇਹਨਾਂ ਦਾ ਕੰਮ ਚੱਲ ਰਿਹਾ, ਕਿ ਬੈਂਕ ਵੀ ਵੀਰੇ ਥੋੜਾ ਜਿਹਾ ਤਾਂ ਆਪਾਂ ਨੂੰ ਦੇਖਦੀ ਹੈ ਵੀ ਕਿਵੇਂ ਕੰਮ ਕਰ ਰਹੇ ਨੇਗੇ, ਭਰ ਸਕਣਗੇ ਕਿ ਨਾ।
ਹੂੰ। ਹੂੰ। ਹਾਂ, ਉਹ ਤਾਂ ਦੇਖੋਗੇ। ਹੂੰ।
ਤੇ ਫਿਰ ਆਪਣੇ ਉਹ ਵੀ ਕਰ ਦਿੰਦੇ ਨੇਗੇ ਫੋਟੋਆਂ। ਪਹਿਲਾਂ ਆਪਾਂ ਨੂੰ ਐਂ ਦਿਖਾਉਣਾ ਪੈਂਦਾ, ਪੈਸੇ ਤਾਂ ਉਹ ਪਾ ਆਉਂਦੇ ਨੇ ਵੀਰੇ, ਬਾਅਦ ਚ ਦੇਖਣ ਆਉਂਦੇ ਨੇਗੇ, ਅੱਧੀ ਕਿਸ਼ਤ ਪਾ ਆਉਂਦੇ ਨੇਗੇ ਵੀ ਇਹਨਾਂ ਨੇ ਪਸ਼ੂ ਖਰੀਦ ਲਏ।
ਹੂੰ।
ਫਿਰ ਉਹ ਨਾਲੇ ਤਾਂ ਟੈਗ ਲਾ ਕੇ ਜਾਂਦੇ ਨੇਗੇ ਪਸ਼ੂਆਂ ਦੇ ਤੇ ਨਾਲੇ ਆਪਣੀ ਵਿੱਚ ਫੋਟੋ ਵਗੈਰਾ ਕਰਨਗੇ ਵੀ ਹਾਂ, ਇਹਨਾਂ ਨੇ ਇਹ ਪਸ਼ੂ ਖਰੀਦੇ। ਉਹ ਪੈਸੇ ਹੋਣਗੇ ਜਿਹੜੀ ਪੇਮੈਂਟ ਆਊਗੀ ਲੋਨ ਦੀ, ਉਹ ਆਪਾਂ ਨੂੰ ਕਿਸੇ ਦੇ, ਚਲੋ ਆਪਦੇ ਹੁਣ ਉਹੀ ਗੱਲ ਆ ਜੀ, ਬੈਂਕ ਵਾਲੇ ਕਿਤੇ ਮੈਨੂੰ ਐਂ ਨਾ ਆਖੇ ਸਾਲੀ ਉਹ ਕਰੀ ਜਾਂਦੀ ਹੈਗੀ।
ਹੂੰ।
ਉਹ ਜਣੀ ਆਪਾਂ ਨੂੰ ਵਪਾਰੀ ਦੇ ਅਕਾਊਂਟ 'ਚ ਪੈਸੇ ਪਾਉਣਗੇ ਵੀ ਜਿੱਥੋਂ ਆਪਾਂ ਪਸ਼ੂ ਖਰੀਦਾਂਗੇ।
ਠੀਕ ਹੈ, ਵੀ ਜਿਹਤੋਂ ਖਰੀਦਿਆ ਸੀ।
ਹਾਂ, ਬਸ ਇਹ ਹੁੰਦੇ ਨੇਗੇ।
ਹੂੰ।
ਤੇ ਇੱਕ ਆਪਾਂ ਨੂੰ ਸਾਲ ਦਾ ਬੀਮਾ ਕਰਾਉਣਾ ਪਊ ਪਸ਼ੂਆਂ ਦਾ, ਉਹ ਤਾਂ ਆਪਣੇ ਵਾਸਤੇ ਵੀ ਫਾਇਦੇਮੰਦ ਆ ਵੀ ਠੀਕ ਆ ਉਹ।
ਹੂੰ। ਉਹ ਚੀਜ਼ਾਂ ਬੈਂਕ ਵਾਲੇ ਭੈਣੇ ਐਂ ਕਰ ਲੈਂਦੇ ਵੀ ਅਗਲਾ ਲੋਨ ਦਾ ਨਾ ਸਹੀ ਯੂਜ਼ ਨਹੀਂ ਕਰਦਾ, ਠੀਕ ਹੈ, ਅਗਲਾ ਵੀ ਘਰੇ ਨਾ ਚਲਾ ਲੇ, ਉਹਨਾਂ ਨੂੰ ਐਂ ਹੁੰਦਾ ਵੀ ਜਿੱਥੋਂ ਤੁਸੀਂ ਮਾਲ ਲਓਗੇ ਨਾ।
ਹਾਂ, ਘਰੇ ਦਾ ਘਰੇ ਚਲਾਉਣ ਦਾ ਵੀਰੇ ਕੋਈ ਫਾਇਦਾ ਨਹੀਂ ਹੈਗਾ। ਦੇਖੋ, ਪਸ਼ੂ ਲਓ ਹਨਾ, ਜਿੱਥੋਂ ਪਹਿਲਾਂ ਤਾਂ ਆਪਾਂ ਇਹ ਦੇਖੋ ਵੀ ਆਪਾਂ ਅਹ, ਕਿਸ਼ਤ ਵੀ ਭਰਨੀ ਹੈ, ਕਿਸ਼ਤ ਵੀ ਜ਼ਰੂਰੀ ਹੈਗੀ ਹਨਾ।
ਹੂੰ। ਹੂੰ।
ਐ ਨਾ ਹੋਵੇ ਵੀ ਘਰ ਤੇ ਲਾ ਕੇ ਤੇ ਆਪਾਂ ਨੂੰ ਵਿਆਜ ਉਹੀ ਨੱਬੇ ਪੈਸੇ ਪੈਂਦਾ, ਦੇਖੋ ਫਿਰ ਤਾਂ ਕੋਈ ਫਾਇਦਾ ਨਹੀਂ ਹੋਇਆ ਹੈਗਾ।
ਹਾਂ, ਜੇ ਲੋਨ ਲਓਗੇ ਪਸ਼ੂਆਂ ਤੇ ਤਾਂ ਪਸ਼ੂਆਂ ਦੀ ਕਮਾਈ ਨਾਲ ਹੀ ਉਹ ਭਰਿਆ ਜਾਊਗਾ, ਜੇ ਆਪਾਂ ਨੂੰ ਘਰੇ ਕੁਛ ਕਰ ਲਿਆ ਫਿਰ ਉਹਦਾ।
ਹਾਂ ਹਾਂ ਤੇ ਠੀਕ, ਹਾਂ ਵੀਰੇ, ਤੇ ਇਹਦੇ ਸਬਸਿਡੀ ਇੱਕੋ ਹੀ ਵਾਰ ਆਉਂਦੀ ਹੈ। ਲੋਨ ਲੈਣਾ ਹੈਗਾ ਆਪਾਂ, ਇੱਕ ਵਾਰ ਸਬਸਿਡੀ ਆਊਗੀ, ਸਬਸਿਡੀ ਆਊਗੀ ਬਾਅਦ ਚ ਜਦੋਂ ਆਪਾਂ ਜਦੋਂ ਲੋਨ ਭਰੀ ਗਏ, ਕਿਸ਼ਤ ਭਰੀ ਗਏ।
ਹੂੰ। ਕਿੰਨੇ ਪਰਸੈਂਟ ਸਬਸਿਡੀ ਹੈ?
ਪੱਚੀ ਪਰਸੈਂਟ ਆਉਂਦੀ ਹੈ ਵੀਰੇ ਹੁਣ ਤਾਂ।
ਪੱਚੀ ਪਰਸੈਂਟ ਹੋਈ ਹੈ।
ਹਾਂ, ਤੇ ਜਿਹੜੇ ਐਸ ਸੀ ਬੀ ਸੀ ਹੁੰਦੇ ਨੇ ਉਹਨਾਂ ਨੂੰ ਆਉਂਦੀ ਤੇਤੀ ਪਰਸੈਂਟ ਹੈਗੀ।
ਠੀਕ ਹੈ ਵੀ ਨੱਬੇ ਪਰਸੈਂਟ ਇੰਟਰਸਟ, ਨੌ ਪਰਸੈਂਟ, ਸੌਰੀ ਨੌ ਪਰਸੈਂਟ ਹੁੰਦਾ।
ਹਾਂ ਹਾਂ ਜਿੰਨਾ ਕੁ ਜਾਣੀ ਵੀਰੇ ਆਪਣਾ ਵਿਆਜ ਬਣੂਗਾ, ਉਹ ਆਪਾਂ ਨੂੰ ਸਬਸਿਡੀ ਤੋਂ ਮਾਫ ਹੋ ਜਾਂਦਾ ਹੈਗਾ।
ਹਾਂ, ਮੰਨ ਲਓ ਜੇ ਆਪਾਂ ਲੱਖ ਲੈ ਲਿਆ, ਕੁਛ ਉਹੀ ਵਿਆਜ ਬਣ ਜੂ ਵੀ ਪਚੱਤਰ ਹਜ਼ਾਰ ਹੋਰ ਰਹਿ ਗਿਆ ਸਬਸਿਡੀ ਕਰਕੇ, ਉਹ ਇੱਕ ਵਿਆਜ ਪੈ ਜੂ ਵੀ ਲੱਖ ਦਾ ਲੱਖ ਹੀ ਭਰਨਾ ਪਊਗਾ, ਉਹ ਕਿਸ਼ਤਾਂ ਦੇ ਵਿੱਚ ਭਰਨਾ ਪਊਗਾ।
ਹਾਂ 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 ਤੇ ਬਾਕੀ ਆਪਾਂ ਨੂੰ ਫਾਇਦਾ ਤਾਂ ਹੈਗੇ ਨੇਗੇ, ਸਰਕਾਰ ਐਂ ਤਾਂ ਹੈ ਨਹੀਂ ਫਾਇਦੇ ਬਹੁਤ ਦਿੰਦੇ।
ਹੂੰ
ਬਾਕੀ ਉਹ 'ਚ ਕੋਈ ਜ਼ਮੀਨ ਦੇ ਨੰਬਰ ਨਹੀਂ, ਕੁਝ ਨਹੀਂ ਹੈਗੇ, ਤੇ ਕੋਈ ਵੀ ਆਪਾਂ ਲੇਡੀਜ਼ ਕਰਾ ਕੇ ਆਪਦਾ ਕੰਮ ਸ਼ੁਰੂ ਕਰ ਸਕਦੇ ਆਂਗੇ ਵਧੀਆ।
ਹੂੰ ਵੀ ਮੰਨ ਲਾ ਹਫ਼ਤੇ ਟ੍ਰੇਨਿੰਗ ਲਾ ਕੇ ਸਰਟੀਫਿਕੇਟ ਮਿਲ ਜਾਂਦਾ ਪੰਦਰਾਂ ਦਿਨਾਂ ਦੀ।
ਹਾਂ, ਪੰਦਰਾਂ ਦਿਨਾਂ ਦੀ ਟ੍ਰੇਨਿੰਗ ਆ ਵੀਰੇ, ਪੰਦਰਾਂ ਦਿਨਾਂ ਦੀ।
ਤੇ ਕੇਵੀਕੇ ਵਾਲੇ ਦਾ ਕੀ ਚੱਕਰ ਆ, ਉਹ ਕਾਹਦੇ ਵਾਸਤੇ ਲਵਾਉਂਦੇ ਆ?
ਉਹ ਟ੍ਰੇਨਿੰਗ ਤਾਂ ਕਰਾਉਂਦੇ ਨੇ, ਮੇਰੇ ਕੋਲ ਪਏ ਨੇਗੇ। ਮੈਂ ਮੈਂ ਉਹ 'ਤੇ ਵੀ ਕੀਤਾ ਸੀ, ਮੱਛੀ ਪਾਲਣ ਤੇ ਵੀ ਕੀਤੀ ਸੀ ਟ੍ਰੇਨਿੰਗ ਤੇ ਡੈਰੀ ਤੇ ਵੀ ਕੀਤੀ ਸੀ, ਡੈ- ਤੇ ਉਹ ਵੀਰੇ ਉਹ ਤੇ ਕੀਤਾ ਨਹੀਂ ਹੈਗਾ ਆਪਾਂ ਨੂੰ।
ਹੂੰ, ਠੀਕ ਹੈ, ਉਹ ਤੇ ਨਹੀਂ ਕਰਦੇ।
ਉਹ ਤੇ ਹਾਂ, ਉਹ ਤੇ ਨਹੀਂ ਕਰਦੇ।
ਉਹ ਮੰਨ ਲਾ ਵੀ ਕੰਮ ਚਲੋ ਸ਼ੁਰੂ ਕਰਨ ਵਾਸਤੇ ਟ੍ਰੇਨਿੰਗ ਦਿੰਦੇ ਆ, ਪਸ਼ੂ ਪਾਲਣ ਵਾਸਤੇ ਦਿੰਦੇ ਆ, ਲੋਨ ਲੈਣਾ ਤਾਂ ਆਪਾਂ ਨੂੰ।
ਹਾਂ, ਪਹਿਲਾਂ ਮਿਲਦੇ ਸੀ ਵੀਰੇ, ਹੁਣ ਨਹੀਂ ਦਿੰਦੇ ਹੈਗੇ ਉਹਨਾਂ ਤੇ ਲੋਨ ਨਹੀਂ ਦਿੰਦੇ, ਜਿਵੇਂ ਆਪਾਂ ਨੂੰ ਕਹਿ ਦਿੰਦੇ ਨੇ।
ਅੱਛਾ, ਤੇ ਇਹ ਭੈਣੇ ਅਹ ਪਤਾ ਨਹੀਂ ਲਿਆ ਲੋਨ ਕਿ ਲਿਆ?
ਲੈਤਾ ਹੋਇਆ ਵੀਰੇ ਆਪਣਾ ਲੋਨ, ਆਪਣਾ ਲੈਤਾ ਸੀ ਦਸ ਪਸ਼ੂਆਂ ਤੇ।
ਠੀਕ ਹੈ।
ਤੇ ਇੱਕ ਪਸ਼ੂ ਤੇ ਸੱਤਰ ਹਜ਼ਾਰ ਰੁਪਇਆ ਦਿੰਦੇ ਨੇਗੇ ਉਹ।
ਕਿੰਨਾ ਦੇ ਦਿੰਦੇ ਇੱਕ ਪਸ਼ੂ ਤੇ? ਠੀਕ ਆ।
ਹਾਂ, ਫਿਰ ਉਹ ਚੋਂ ਇੱਕ ਮੈਂ ਪਸ਼ੂ ਤੇ ਬੀਮਾ ਹੋ ਗਿਆ। ਉਦੋਂ ਓਲੰਪਿਕ ਕਹਿੰਦਾ ਆਈ ਹੋਈ ਸੀ ਨਾ ਉਹਦੇ ਚ ਗਾਈਆਂ ਤੇ, ਤਾਂ ਕਰਕੇ ਚਾਰ ਹਜ਼ਾਰ ਦਾ ਬੀਮਾ ਕੀਤਾ ਸੀ ਆਪਣਾ ਇੱਕ ਪਸ਼ੂ ਤੇ।
ਹੂੰ ਠੀਕ ਆ।
ਆਪਣੀ ਮੈਂਸ ਵੀਰੇ ਇੱਕ ਮਰ ਵੀ ਗਈ ਸੀ, ਉਹਦਾ ਚਲੋ ਆਪਦੀ ਗਲਤੀ ਲਾ ਲਓ ਹਨਾ।
ਹੂੰ
ਆਪਾਂ ਦਿਖਾਇਆ ਵੀ ਉਹਨਾਂ ਨੂੰ ਸੱਦ ਕੇ, ਕਈ ਵੀਰ ਕਹਿੰਦੇ ਨੇ ਵੀ ਇਹ ਮਗਰੋਂ ਬੀਮੇ ਵੀ ਕਰਦੇ ਨੀ, ਦਿੰਦੇ ਨਹੀਂ ਹੈਗੇ ਜੀ, ਬੈਂਕਾਂ ਵਾਲੇ ਆਪਾਂ ਨੂੰ ਚੱਕਰਾਂ 'ਚ ਪਾ ਲੈਂਦੇ ਨੇਗੇ।
ਹੂੰ
ਠੀਕ ਹੈ, ਚਲੋ ਆਪਦੀ ਗਲਤੀ ਹੋ ਗਈ, ਅੱਗੇ ਵਾਸਤੇ ਵਾਸਤੇ ਆਪਾਂ ਨੂੰ ਪਤਾ ਵੀ ਲੱਗ ਗਿਆ ਵੀ ਉਹ ਨ- ਤਰੀਕ ਨੋਟ ਕਰ ਲਓ, ਫਿਰ ਆਪਾਂ ਨੂੰ ਤਰੀਕਾਂ 'ਚ ਉਲਝ ਵੀ ਜਾਂਦੇ ਆਂਗੇ ਵੀ ਹਾਂ ਉਹ ਕਹਿੰਦੇ ਨੇ ਤੁਹਾਡੀ ਤਰੀਕ ਲੰਘ ਗਈ ਬੀਮੇ ਦੀ।
ਹੂੰ ਇਹ ਦੋਸਤੋ ਜਿਹੜਾ ਜੇ ਕੋਈ ਲੋਨ ਆ ਜਾਂ ਬੀਮੇ ਨੇ, ਇਹਦੇ ਵਿੱਚ ਇਹ ਚੀਜ਼ ਨੋਟ ਕਰਨ ਵਾਲੀ ਹੁੰਦੀ ਵੀ ਆਪਾਂ ਪੇਪਰ ਵਰਕ ਆਪਦਾ ਪੂਰਾ ਰੱਖੀਏ, ਪਸ਼ੂ ਦਾ ਸਾਰਾ ਕੁਛ ਨਾ ਕੀ ਡਿਟੇਲ ਵਗੈਰਾ ਲੱਗੀ ਆਪਾਂ ਨੂੰ, ਫਿਰ ਕੰਪਨੀ ਇਹ ਚੀਜ਼ਾਂ ਵਿੱਚ ਉਲਝਾ ਨਾ ਸਕਣ ਹਨਾ।
ਹਾਂ। ਹੂੰ
ਤੇ ਅਹ, ਜਿਵੇਂ ਭੈਣੇ ਤੁਸੀਂ ਕਹਿੰਦੇ ਵੀ ਇੱਕ ਵਾਰ ਲੋਨ ਦਿੰਦੇ ਆ, ਜਿਵੇਂ ਹੁਣ ਤੁਸੀਂ ਲਿਆ ਕਦੇ ਦਸ ਪਸ਼ੂਆਂ ਤੇ, ਹੁਣ ਉਸੇ ਸਰਟੀਫਿਕੇਟ ਤੁਸੀਂ ਦੁਬਾਰਾ ਨਹੀਂ ਲੈ ਸਕਦੇ?
ਹੂੰ ਲੈ ਸਕਦੇ ਹਾਂ ਵੀਰੇ। ਮੈਂ ਸਾ- ਇਹਨਾਂ ਦੇ ਮੰਨ ਕੇ ਚਲੋ ਦਸ ਮੈਸਾਂ ਤੇ ਮੈਂ ਮੈਨੂੰ ਲੋੜ ਸੀ, ਮੈਂ ਸਬਸਿਡੀ ਵੀ ਮੇਰੀ ਹੋ ਵੀ ਹੋ ਵੀ ਜਾਂਦੀ, ਜਿਹੜਾ ਰਹਿ ਗਿਆ ਬਾਕੀ ਪਾਸ ਹੋ ਜਾਂਦੀ, ਫਾਰਮ ਭਰਨੇ ਪੈਂਦੇ ਨੇ ਦੁਬਾਰਾ।
ਲੈ ਸਕਦੇ ਹੋ। ਹੂੰ
ਤੇ ਪਰ ਵੀ ਮੈਨੂੰ ਆਏ ਆ ਵੀ ਮੈਂ ਥੋੜਾ ਜਿਹਾ ਹੋਰ ਵਧਾਵਾਂ।
ਵੀ ਹੁਣ ਤੁਸੀਂ ਇਹਨੂੰ ਕੇਰਾਂ ਕਲੀਅਰ ਕਰਕੇ ਵੀ ਦੁਬਾਰੇ ਵੱਧ ਲੈ ਸਕਦੇ ਹੋ।
ਇਹ ਕਲੀਅਰ ਕਰਕੇ ਹਾਂ ਦੁਬਾਰਾ ਹੋਊਗਾ ਕਲੀਅਰ ਕਰਕੇ।
ਇਕੱਲੇ ਪਸ਼ੂਆਂ ਤੋਂ ਹੁੰਦਾ ਕਿ ਸ਼ੈੱਡ ਵਗੈਰਾ ਤੇ ਵੀ ਲੈ ਸਕਦੇ?
ਸ਼ੈੱਡ ਤੇ ਵੀ ਹੁੰਦਾ ਵੀਰੇ, ਪਰ ਕੀ ਆ ਉਹੀ ਗੱਲ ਹਨਾ ਉਰੇ ਥੋੜਾ ਜਿਹਾ ਬਣਿਆ ਨਹੀਂ ਸਾਡਾ, ਪਹਿਲਾਂ ਪਾ ਲਿਆ ਸੀ।
ਠੀਕ ਆ।
ਸ਼ੈੱਡ ਤੇ ਵੀ ਹੁੰਦਾ ਹੈਗਾ, ਸ਼ੈੱਡ ਤੇ ਜਿਵੇਂ ਜਿਵੇਂ ਆਪਾਂ ਪਾਈ ਜਾਵਾਂਗੇ ਉਵੇਂ ਉਵੇਂ ਇੱਟਾਂ ਦਾ ਬਿੱਲ ਸਾਰਾ ਉਹ ਕਾਫੀ ਉਹ ਕਰਨਾ ਪੈਂਦਾ ਹੈਗਾ।
ਹੂੰ ਹੂੰ ਵੀ ਉਵੇਂ ਉਵੇਂ ਨਾਲ ਦੇ ਨਾਲ ਦੇ ਜਾਓ।
ਹਾਂ, ਉਹ ਉਹਨਾਂ ਦੇ ਹਿਸਾਬ ਨਾਲ ਪਾਉਣਾ ਪੈਂਦਾ ਬਾਕੀ।
ਜਿਵੇਂ ਆਪਾਂ ਨੂੰ ਪੂਰੀ ਪੱਚੀ ਪਰਸੈਂਟ ਆ ਗਈ ਸਬਸਿਡੀ?
ਵੀਰੇ ਮੈਂ ਲਈ ਨਹੀਂ ਹਲੇ, ਲਈ ਨਹੀਂ।
ਲਈ ਨਹੀਂ ਸਬਸਿਡੀ।
ਹਾਂ, ਉਹ ਕਹਿੰਦੇ ਸੀ ਵੀ ਤੁਸੀਂ ਅਹ, ਕੋਈ ਗੱਲ ਨਹੀਂ, ਤੁਸੀਂ ਇਹਦੇ 'ਚ ਦੇਣਾ ਪੈਂਦਾ ਹੈਗਾ, ਜਿਵੇਂ ਪਸ਼ੂਆਂ ਦਾ ਸਾਰਾ ਡਾਕਟਰ ਤੋਂ ਬਣਵਾ ਕੇ ਇਹਨਾਂ ਦੇ ਸਰਟੀਫਿਕੇਟ ਵਗੈਰਾ ਥੋੜਾ ਬਹੁਤਾ ਕਰਨਾ ਤਾਂ ਪੈਂਦਾ ਹੈਗਾ ਖੇਚਲਾ, ਪਰ ਅਸੀਂ ਹੁਣ ਲੈਤੀ ਨਹੀਂ, ਮੈਂ ਹੋਰ ਲੋਨ ਅੱਗੇ ਵੱਧ ਪਸ਼ੂਆਂ ਦਾ ਲੈਣਾ ਵਾ।
ਠੀਕ ਹੈ। ਹੂੰ ਠੀਕ ਹੈ। ਇੱਕ ਮਿੰਟ, ਮੈਂ ਪੁੱਛਣਾ ਚਾਹੁੰਦਾ ਲਾਸਟ ਤੁਹਾਨੂੰ, ਜਿਵੇਂ ਕੋਈ ਵੀ ਭੈਣ ਤੁਹਾਡੀਆਂ ਵੀ ਵੀਡੀਓ ਹੁੰਦੀਆਂ ਨੇ ਨਾ ਚੈਨਲ ਤੇ, ਤੁਹਾਡਾ ਚੈਨਲ ਮਾਨ ਡੇਅਰੀ ਫਾਰਮ ਦੇ ਪੇਜ ਬਣਿਆ ਭੈਣ ਦਾ, ਕੋਈ ਦੇਖ ਕੇ ਉਹਨੂੰ ਆਪਦਾ ਕੋਈ ਕੰਮ ਸਟਾਰਟ ਕਰਨਾ ਚਾਹੁੰਦਾ ਦੋ ਚਾਰ ਪਸ਼ੂਆਂ ਤੋਂ ਹਨਾ, ਵੀ ਲੋਨ ਲੈ ਕੇ ਜਾਂ ਕਿਵੇਂ, ਵੀ ਚਲੋ ਅਗਲਾ ਆਪਦੀ ਫੈਮਿਲੀ ਦੇ ਖਰਚੇ ਚਲਾ ਲੈਂਦਾ ਨਾ, ਵੀ ਹੌਲੀ ਹੌਲੀ ਐਕਸਪੀਰੀਅੰਸ ਨਾਲ ਪਸ਼ੂ ਵੱਧ ਰੱਖ ਲਏ।
ਹੂੰ ਹਾਂ ਵੀਰੇ। ਹਾਂਜੀ।
ਠੀਕ ਆ, ਵੀ ਕਿੰਨੇ ਕੁ ਦੁੱਧ ਵਾਲੇ ਪਸ਼ੂ ਤੋਂ ਸਟਾਰਟ ਕਰਨਾ ਚਾਹੁੰਦੇ?
ਹਾਂ ਵੀਰੇ।
ਜਿਵੇਂ ਆਪਾਂ ਕਹਿੰਦੇ ਵੀ ਸੱਤਰ ਹਜ਼ਾਰ ਰੁਪਏ ਮੱਝ ਤੋਂ ਲੋਨ ਮਿਲਦਾ ਹੈਗਾ।
ਵੀਰੇ ਦੇਖੋ, ਆਪਾਂ ਐਂ ਤਾਂ ਕਹਿੰਦੇ ਨਹੀਂ ਵੀ ਹਨਾ ਇੱਕ ਲੱਖ ਦੀ ਅਗਲੇ ਨੂੰ ਵੀ ਪੰਦਰਾਂ ਸੋਲਾਂ ਕਿਲੋ ਵਾਲੀ ਲੈ ਲਓ, ਕੀਮਤ ਬਹੁਤ ਹੈ ਪਸ਼ੂ ਦੀ ਦੇਖ ਹਨਾ।
ਹੂੰ ਹੂੰ
ਉਹ ਤਾਂ ਵੇਖੋ ਆਪੋ ਆਪਣੀ ਆਖਿਆ ਕਰਦੀ ਹੁੰਦੀ ਹੈ, ਠੀਕ ਹੈ। ਘੱਟੋ ਘੱਟ ਬਾਰਾਂ ਤੇਰਾਂ ਕਿਲੋ ਵਾਲੀ ਤਾਂ ਸਟਾਰਟਿੰਗ 'ਚ ਲਓ, ਜਿਵੇਂ ਕਿ ਜੇ ਅਗਲੇ ਦੀ ਜ਼ਿਆਦਾ ਕਪੈਸਿਟੀ ਹੈਗੀ ਫਿਰ ਪੰਦਰਾਂ ਤੋਂ ਸਟਾਰਟ ਕਰੋ।
ਹੂੰ
ਪੰਦਰਾਂ ਸੋਲਾਂ ਕਿਲੋ ਵਾਲੀ ਤੋਂ ਲੈ ਕੇ ਸ਼ੁਰੂ ਕਰਕੇ ਉਸ ਤੋਂ ਬਾਅਦ ਹੌਲੀ ਹੌਲੀ ਉਹਨੂੰ ਵਧਾਓ।
ਹੂੰ
ਉਹਨਾਂ ਨੇ ਵਧੀਆ ਅਹ, ਮੱਝਾਂ ਦੀ ਸਿਮਣ ਰਖਵਾਓ ਤਾਂ ਤਾਂ ਕਿ ਅੱਗੇ ਆਪਾਂ ਹੋਰ ਵੀ ਬਰੀਡ ਵਧੀਆ ਤਿਆਰ ਕ- ਕੱਟੀਆਂ ਤਿਆਰ ਹੋ ਜਾਣ, ਉਹ ਦੋ ਕਿਲੋ ਹੋਰ ਐਕਸਟਰਾ ਵਧਣਗੀਆਂ। ਐਂ ਕਰਕੇ ਵੀ ਐਂ ਹੁਣ ਵੀਰੇ ਇਹਨਾਂ ਦਾ ਖਰਚਾ ਵੀ ਬਹੁਤ ਪੈ ਜਾਂਦਾ ਹੈਗਾ ਪਸ਼ੂਆਂ ਦਾ, ਕਿਉਂ ਆਪਾਂ ਨੂੰ ਦੁੱਧ ਦਾ ਰੇਟ ਮਿਲਦਾ ਨਹੀਂ ਹੈਗਾ ਓਨਾ, ਤੇ ਆਪਾਂ ਨੂੰ ਕੱਟੀਆਂ ਹੀ ਬਚਦੀਆਂ ਨੇਗੀਆਂ, ਐਂ ਹੋ ਜਾਂਦਾ।
ਹੂੰ ਹੂੰ
ਕੱਟੀਆਂ ਵੀ ਕੱਟੇ ਵੀ ਚਲੋ ਬਚਤ ਕਿਸ ਕਈ ਰੱਖਣ ਦਾ ਵੀ ਹੁੰਦਾ ਹੈਗਾ, ਹੁਣ ਆਪਾਂ ਨੂੰ ਬਚਤ ਹੈਗੀ ਹੈਗੀ, ਐਵੇਂ ਤਾਂ ਹੈ ਨਹੀਂ ਵੀ ਆਪਾਂ ਨੂੰ।
ਹੂੰ ਹੂੰ ਬਾਕੀ ਐਂ ਹੁੰਦਾ ਕੋਈ ਆਪਾਂ ਨੂੰ ਕੀ ਚੀਜ਼ ਵਫਾ ਕਰਦੀ ਹੈ ਨਾ।
ਹਾਂ।
ਬਾਕੀ ਐਵੇਂ ਜਿਹੜੇ ਹੁਣ ਗਵਰਨਮੈਂਟ ਦੇ ਰੂਲ ਆ, ਜਿਵੇਂ ਸੱਤਰ ਹਜ਼ਾਰ ਦਿੰਦੇ ਆ, ਹੁਣ ਸੱਤਰ ਹਜ਼ਾਰ ਤਾਂ ਮੱਝ ਆਉਂਦੀ ਵੀ ਤੁਹਾਨੂੰ ਕੋਲੋਂ ਵੀ ਪਾਉਣੇ ਪੈਣਗੇ ਪੈਸੇ।
ਹੂੰ।
ਜੇ ਤੁਸੀਂ ਬਾਰਾਂ,
ਹੁਣ ਵੀਰੇ ਆਮ ਪਸ਼ੂ ਹੁਣ ਲਾ ਲਓ ਹਿਸਾਬ ਅੱਠ ਦਸ ਕਿਲੋ ਵਾਲਾ ਲੱਖ ਤੋਂ ਘੱਟ ਤਾਂ ਆਉਂਦਾ ਨਹੀਂ ਹੈਗਾ।
ਹਾਂ, ਵੀ ਬਾਰਾਂ ਲਈ ਲਓਗੇ ਤਾਂ ਤੁਹਾਨੂੰ ਸਵਾ ਲੱਖ ਆਊਗੀ ਤੁਹਾਨੂੰ।
ਹਾਂ, ਉਹ ਆਪਾਂ ਵੀ ਇੱਕ ਆਖਿਆ ਵੀ ਸੀ ਉਹਨਾਂ ਨੂੰ ਵੀ ਸਾਡੇ ਪਸ਼ੂ ਮਹਿੰਗੇ ਨੇ, ਉਹ ਕਹਿੰਦੇ ਵੀ ਹੁਣ ਗਾਹਾਂ ਸਰਕਾਰ ਨਹੀਂ ਨਾ ਉਹ ਕਰ ਰਹੀ ਹੈਗੀ ਵੀ ਅਸੀਂ ਤਾਂ ਹੁਣ।
ਹੂੰ ਜੇ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਕੋਈ ਰੇਟ ਗਵਰਨਮੈਂਟ ਵਧਾਉਂਦੀ ਹੈ ਤਾਂ ਤੁਹਾਨੂੰ ਕੋ ਹੂੰ ਨਹੀਂ ਫਿਰ ਸੱਤਰ ਹਜ਼ਾਰ ਤੁਹਾਨੂੰ ਇੱਧਰੋਂ ਮਿਲੂਗਾ, ਤੀਹ ਚਾਲੀ ਹਜ਼ਾਰ ਤੁਹਾਨੂੰ ਕੋਲੋਂ ਪਾਉਣਾ ਪਊਗਾ।
ਕਹਿੰਦੇ ਤਾਂ ਹੈਗੇ ਨੇ ਵਧਾਉਣ ਨੂੰ, ਬਾਕੀ ਦੇਖੋ ਵੀਰੇ ਆਪਾਂ ਨੂੰ ਹੁਣ ਹਜੇ ਤੱਕ। ਹੂੰ।
ਠੀਕ ਹੈ, ਪਰ ਇੰਨਾ ਕੁ ਹੈਗਾ ਵੀ ਤੁਹਾਨੂੰ ਇੱਕ ਤਰ੍ਹਾਂ ਦੀ ਸੁਵਿਧਾ ਮਿਲ ਜੂਗੀ, ਤੁਸੀਂ ਕੰਮ ਸਟਾਰਟ ਕਰਨਾ।
ਹਾਂ। ਹਾਂ ਵੀਰੇ, ਐਂ ਵੀ ਨਹੀਂ ਵੀ ਇਕੱਲਾ ਆਪਾਂ ਮੈਸਾਂ ਤੇ, ਗਾਈਆਂ ਤੇ ਵੀ ਮਿਲਦਾ ਹੈਗਾ, ਗਾਈਆਂ ਦਾ ਦਿਖਾਉਣਾ ਪੈਂਦਾ ਹੈਗਾ ਆਪਾਂ ਨੂੰ।
ਹਾਂ, ਗਾਈਆਂ ਤੇ ਮਿਲ ਜਾਂਦਾ। ਬਾਕੀ ਟ੍ਰੇਨਿੰਗ ਲਾਉਣ ਦਾ ਤਾਂ ਫਾਇਦਾ ਹੀ ਆ, ਬੰਦੇ ਨੂੰ ਕੁਝ ਸਿੱਖਣ ਨੂੰ ਮਿਲਦਾ ਫੀਡ ਵਗੈਰਾ ਦਾ।
ਬਹੁਤ ਵਧੀਆ, ਬਹੁਤ ਹੈ ਵੀਰੇ। ਹੁਣ ਆਪਣਾ ਇੱਥੋਂ ਹੈਗਾ ਮੁੰਡਾ, ਕੁੱਬਿਆਂ ਤੋਂ ਹੈਗਾ, ਤੇ ਉਹ ਪਹਿਲਾਂ ਉਹਨਾਂ ਦੀ ਦੁਕਾਨ ਪਾਈ ਹੋਈ ਹੈਗੀ ਆਹ ਮੰਨ ਕੇ ਚਲੋ ਬਿਜਲੀ ਦਾ ਸਮਾਨ ਇਸ ਤਰ੍ਹਾਂ ਸਾਰਾ ਕੁਝ ਵੇਚਦੇ ਨੇਗੇ, ਤੇ ਉਹ ਆਪਾਂ ਨੂੰ ਦੇਖ ਕੇ ਵਿਚਾਰੇ ਕਹਿੰਦੇ ਵੀ ਅਸੀਂ ਵੀ ਦੋ ਮੈਸਾਂ, ਉਹਨਾਂ ਨੇ ਨਾ ਅਹ ਪੰਜ ਸਾਲਾਂ ਵਾਸਤੇ ਕਿਸੇ ਦਾ ਘਰ ਲੈ ਲਿਆ, ਗਹਿਣੇ ਲੈ ਲਿਆ।
ਹੂੰ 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 ਠੀਕ ਹੈ ਜੀ।
ਉਹ ਮੈਂ ਅਸੀਂ ਸਾਨੂੰ ਕਹਿੰਦਾ ਸਾਨੂੰ ਸਲਾਹ ਦੇ ਕੇ ਉਹ ਸੈੱਡ ਪਾਉਣਾ ਹੈਗਾ, ਤੇ ਬਹੁਤ ਵਧੀਆ ਉਹ ਉਹ ਵੀ ਉਹ ਕਰ ਉਹਨੇ ਮਹੀਨੇ ਟ੍ਰੇਨਿੰਗ ਲੈਤੀ, ਉਹ ਏ ਆਈ ਵੀ ਆਪ ਕਰਨੀ ਸਾਰਾ ਕੁਝ ਸਿਖਾਇਆ ਹੈਗਾ ਉਹਨੂੰ, ਬਹੁਤ ਵਧੀਆ ਉਹ ਕੀਤਾ ਹੈਗਾ ਉਹਨੇ।
ਹੂੰ ਠੀਕ ਹੈ। ਤੇ ਇੱਕ ਮਿੰਟ ਮੈਨੂੰ ਐਂ ਦੱਸੋ, ਜਿਵੇਂ ਹੁਣ ਲੋਨ ਵਾਸਤੇ ਤਾਂ ਟ੍ਰੇਨਿੰਗ ਹੈਗੀ ਹੈਗੀ ਹੈ ਨਾ, ਜਿਵੇਂ ਆਮ ਕੋਈ ਬੰਦਾ ਮੰਨ ਲਓ ਪਹਿਲਾਂ ਇੱਕ ਦੋ ਪਸ਼ੂ ਰੱਖਦਾ ਆਪਣੇ ਅਹ, ਘਰਾਂ 'ਚ ਕੀ ਚੱਲਦਾ ਵੀ ਤੂੜੀ ਸਿੱਟਤੀ ਨਾ ਜਾਂ ਹਰਾ ਸਿੱਟਤਾ, ਉਹ 'ਚ ਫੀਡ ਬਾਰੇ ਵੀ ਦੱਸਦੇ ਵੀ ਇੰਨੀ ਕੁ ਤੂੜੀ ਪਾਓ, ਫੀਡ ਪ੍ਰਬੰਧਨ ਦਾ ਵੀ ਦਿੰਦੇ ਹੋਣਗੇ ਨਾਲ।
ਹਾਂ ਵੀਰੇ। ਹੂੰ ਹੂੰ। ਸਾਰਾ ਕੁਝ ਦੱਸਦੇ ਨੇ ਵੀਰੇ ਆਪਾਂ ਨੂੰ, ਹਰਾ ਚਾਰਾ ਬੀਜਣ ਵਾਸਤੇ ਸਾਰਾ ਵੀ ਆਹ ਰੁੱਤ ਚ ਆਹ ਬੀਜੋ, ਇਹ ਤੋਂ ਪ੍ਰੋਟੀਨ ਮਿਲਦਾ ਹੈਗਾ, ਸਾਰਾ ਦੱਸਦੇ ਨੇ ਉਹਦੇ ਵਿੱਚ।
ਹੂੰ ਅਹ ਜਿਵੇਂ ਕਿਸੇ ਨੇ ਲੋਨ ਨਹੀਂ ਵੀ ਲੈਣਾ, ਉਹਦੇ ਵਾਸਤੇ ਫਾਇਦੇ ਦੀ ਚੀਜ਼ ਆ ਨਾ ਵੀ।
ਫਾਇਦੇ ਚ ਆ ਵੀਰੇ, ਬਹੁਤ ਵਧੀਆ ਫਾਇਦਾ ਹੈਗਾ ਦੇਖੋ ਹਨਾ।
ਬਾਕੀ ਗੋਲੀਆਂ ਹੁੰਦੀਆਂ ਅਹ, ਇਹਨਾਂ ਦੀਆਂ ਜੀਵਾਂ ਵਾਲੀਆਂ, ਸਾਰਾ ਸਿਸਟਮ ਉਹ 'ਚ ਦੱਸਦੇ ਆ।
ਸਾਰੀਆਂ ਦਵਾਈਆਂ ਦਵਾਈਆਂ ਸਾਰੀਆਂ ਦੱਸਦੀਆਂ ਨੇਗੀਆਂ, ਬਾਕੀ ਮੇਰੇ ਹੁਣ ਕਾਪੀਆਂ ਉਹ ਅੰਦਰ ਪਈਆਂ ਨੇਗੀਆਂ, ਸਾਰਾ ਕੁਝ ਨੋਟ ਹੋਈ ਜਾਂਦਾ ਹੈਗਾ।
ਹੂੰ ਠੀਕ ਆ, ਬਾਕੀ ਬਕਾਇਦਾ ਸਰਟੀਫਿਕੇਟ ਮਿਲਦਾ ਨਾ ਟ੍ਰੇਨਿੰਗ ਦਾ।
ਹਾਂ ਹਾਂ।
ਠੀਕ ਹੈ ਭੈਣ, ਧੰਨਵਾਦ, ਬਹੁਤ ਵਧੀਆ ਜਾਣਕਾਰੀ।
ਠੀਕ ਹੈ ਜੀ।